ਦੁਕਾਨ ਤੋਂ ਕਿਸੇ ਤੋਂ ਹੋਰ ਲੈਣ ਵਗ ਜੇ, ਦਸ ਰੁਪਈਆਂ ਦਾ ਨਿੱਕਾ ਸਮੋਸਾ ਦਿੰਦੇ ਨੇ। ਆਹ ਕਾਫੀ ਵੱਡੇ ਨੇ ਇਹਨਾਂ ਦੇ। ਇਹ ਕਹਿੰਦਾ ਮੈਂ ਕਰਾਰਾ ਖਾਣਾ ਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮੈਂ ਚੱਲਿਆ ਸੀ ਬਰਨਾਲੇ, ਮੈਨੂੰ ਥੋੜਾ ਜਿਹਾ ਕੰਮ ਸੀਗਾ, ਤੇ ਬਲੌਗ ਨਾਲ ਬਣੇ ਰਹੋ। ਬਾਏ ਬਾਏ ਬਾਏ। ਤੈਨੂੰ ਕੀ ਲਿਆ ਕਿਤੇ ਮੈਂ ਖਾਣ ਨੂੰ ਬਰਨਾਲੇ ਤੋਂ? ਕੀ ਲਏਗਾ? ਕੀ ਐਪਲ ਜੂਸ, ਮਿਕਸ ਜੂਸ? ਠੀਕ ਆ, ਲਿਆ ਦਾਂਗੇ। ਹੋਰ ਤਾਂ ਨੀ ਕੁਛ ਲੈਣਾ? ਇਹ ਆ ਸਾਡੇ ਪਿੰਡ ਵਾਲੀ ਨਹਿਰ। ਪਹਿਲਾਂ ਗੁਰਫਤਿਹ ਦਾ ਰਿਜ਼ਲਟ ਲੈ ਕੇ ਆਉਣਾ ਅਕੈਡਮੀ ਚੋਂ, ਤੇ ਉਦੋਂ ਬਾਅਦ ਜਾਊਂਗਾ ਬਰਨਾਲੇ। ਅੱਜ ਮੌਸਮ ਵੀ ਹੋਇਆ ਪਿਆ, ਦੋ ਤਿੰਨ ਦਿਨਾਂ ਦੀ ਤਾਂ ਗਰਮੀ ਬਾਹਲੀ ਸੀ। ਇਹ ਆ ਪੰਜਾਬ ਦਾ ਸਭ ਤੋਂ ਮਸ਼ਹੂਰ ਢਾਬਾ, Deepak dhaba. ਸਮੋਸੇ ਲੈਂਦੇ ਸੀ ਆਪਾਂ। ਗੁਰਫਤਿਹ ਕਹਿੰਦਾ ਕਰਾਰੀ ਜਿਹੀ ਚੀਜ਼ ਲਿਆ ਕੇ ਦੇਈਂ ਕੁਛ ਖਾਣ ਨੂੰ। ਕਿੱਡੇ ਕਿੱਡੇ ਸਮੋਸੇ ਨੇ। ਊਂ ਜੇ ਦੁਕਾਨ ਤੋਂ ਕਿਸੇ ਤੋਂ ਹੋਰ ਲੈਣ ਵਗ ਜੇ, ਦਸ ਰੁਪਈਆਂ ਦਾ ਨਿੱਕਾ ਸਮੋਸਾ ਦਿੰਦੇ ਨੇ। ਆਹ ਕਾਫੀ ਵੱਡੇ ਨੇ ਇਹਨਾਂ ਦੇ। ਇਹ ਕਹਿੰਦਾ ਮੈਂ ਕਰਾਰਾ ਖਾਣਾ ਗਾ। ਵਾਰੀ ਵਾਰੀ ਫੋਨ ਲਾ ਕੇ ਕਹਿ ਦਿਆ ਕਰੇ, ਲਿਆ ਦੀ ਪਾਪਾ ਕੁਛ ਖਾਣ ਨੂੰ। ਠੀਕ ਹੈ, ਖਾਈਏ। ਚਲੋ ਸਮੋਸਾ ਚੈਲੰਜ ਕਰੀਏ, ਸਮੋਸਾ ਚੈਲੰਜ।
ਹਾਂ।
ਤੇ ਤੋਂ ਖਾਧਾ ਨਹੀਂ ਜਾਣਾ, ਫੇਰ ਕਰਾਂਗੇ ਕਿਸੇ ਦਿਨ ਸਮੋਸਾ ਚੈਲੰਜ ਤੇ ਗੋਲ ਗੱਪੇ ਚੈਲੰਜ। ਆਹ ਅਜੀਬ ਕਿਵੇਂ ਕਰਦੀ ਆ। ਲੈ ਸਾਰੇ ਤੇਰੇ ਨੇ।
ਆਏ।
ਨਾ ਠੰਡੇ ਕਰੀ ਜਾਂਦੇ।
ਕਿਵੇਂ ਲੱਗੇ ਸਮੋਸੇ ਪੁੱਤ? ਹੈਂ, ਸਵਾਦ ਲੱਗੇ? ਹੁਣ ਭੁਜੀਏ ਕਿੰਨੀ ਹੋ ਗਿਆ ਹੈ। ਇਹ ਸਾਰਾ ਦਿਨ ਹੀ ਆ ਵਿਆਹ ਵਾਲੀ ਵੀਡੀਓ ਦੇਖੀ ਜਾਂਦਾ ਰਹਿੰਦਾ ਮੇਰੀ, ਪਤਾ ਨਹੀਂ ਕਿੰਨੇ ਕੁ ਵਾਰ ਦੇਖ ਲਈ ਹੋਣੀ ਇਹਨੇ। ਜੀ ਨਹੀਂ ਅੱਕਦਾ ਤੇਰਾ? ਜੀ ਨਹੀਂ ਅੱਕਦਾ? ਆ ਮੰਮੀ ਪਾਣੀ ਵਾਰੀ ਜਾਂਦੀ ਹੈ। ਮੇਰਾ ਕੱਦ ਵੱਡਾ ਰਹਿ ਗਿਆ, ਮੈਨੂੰ ਚੁੱਕ ਕੇ ਪਾਣੀ ਵਾਰਨਾ ਪਿਆ ਉੱਤੋਂ ਦੀ।
ਡਿੱਗਿਆ ਨਹੀਂ, ਇਹ ਤਾਂ ਹੌਲੀ ਜਿਹਾ ਵੱਜਿਆ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਚੱਲ। ਹਾਂ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਵੇਂ ਬਲੌਗ ਦੇ ਵਿੱਚ
ਲੈ।
ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਆਪਾਂ ਆ ਗਏ ਖੇਤ ਗੇੜਾ ਮਾਰਨ ਤੇ ਨਾਲੇ ਮੋਟਰ ਬੰਦ ਕਰਕੇ ਜਾਣੀ ਹੈਗੀ। ਆ ਇਹਨਾਂ ਦੀ ਜੀਰੀ ਆਪਾਂ ਨੂੰ ਪਹਿਲਾਂ ਆਊਗੀ ਆਪਣੇ ਤੋਂ। ਇਹ ਕੋਈ ਹੋਰ ਵੀ ਹੋਊ ਮੇਰੇ ਹਿਸਾਬ ਨਾਲ ਤਾਂ, ਇਹ ਤਾਂ ਸਾਰਿਆਂ ਨਾਲੋਂ ਪਹਿਲਾਂ ਹੀ ਆ ਜੂਗੀ। ਇਹ ਆ ਗਈ ਆਪਣੀ ਜੀਰੀ। ਆ ਦੋ ਚਾਰ ਕੁ ਦਿਨਾਂ ਦੀ ਦੁਬਾਰੇ ਗਰਮੈਸ਼ ਹੋਣ ਲੱਗ ਗਈ। ਪਹਿਲਾਂ ਮੌਸਮ ਵਧੀਆ ਹੋ ਗਿਆ ਸੀ, ਦੁਬਾਰੇ ਫੇਰ ਖਾਸੀ ਗਰਮੈਸ਼ ਹੋਣ ਲੱਗ ਗਈ। ਗਰਮੀ ਕਾਫੀ ਜ਼ਿਆਦਾ ਹੋ ਗਈ। ਬਸ ਆ ਦਸ ਕੁ ਮਿੰਟ ਮੰਜੇ ਤੇ ਆਰਾਮ ਕਰਕੇ ਫਿਰ ਘਰ ਨੂੰ ਚੱਲਦੇ ਆਂ। ਆਪਣਾ ਮੋਟਰਸਾਈਕਲ ਵੀ ਖਾਸਾ ਲਿਬੜਿਆ ਪਿਆ ਹੈਗਾ। ਦੇਖਦੇ ਆਂ ਜੇ ਕੱਲ੍ਹ ਨੂੰ ਟਾਈਮ ਲੱਗਿਆ ਤਾਂ ਇਹਨੂੰ ਸਾਫ਼ ਕਰਾਂਗੇ। ਮੱਝਾਂ ਲਈ ਜਾਂਦੇ ਆ, ਚਰਾ ਚਰੂ ਕੇ ਲਿਆਏ ਹੋਣਗੇ। ਐਪਲ ਖਾਈ ਜਾਂਦਾ ਕੱਲਾ ਕੱਲਾ, ਪਾਪਾ ਜੀ ਨੂੰ ਪੁੱਛਿਆ ਨੀਗਾ। ਹੂੰ ਆਲੂ ਬਣਾਵਾਂਗੇ ਅੱਜ।
ਹੈਂ ਦਾਦੀ, ਆਲੂ।
ਹਾਂ, ਖਰਾਬ ਹੋਇਆ ਪਿਆ, ਕੱਢ ਦੇ। ਇਹਦਾ ਬੁੜਕਦੀ ਤਾਂ ਨਹੀਂ ਗੀ। ਹੂੰ ਉਹਨੂੰ ਖੜਾ ਜਸ਼ਨ ਨੂੰ ਨਾਲ।
ਹੋਰ ਲਿਆ ਸੁਟਰਾ ਵਧੀਆ ਪਲਾਸਟਿਕ ਨਹੀਂ ਲੱਥੀ ਗਈ।
ਇਹ ਸਾਡੇ ਆਪਣੇ ਸਕੂਲ ਚੜਾ ਓਏ।
ਸਾਡੇ ਸਕੂਲ ਚ ਵੀ ਨਹੀਂ।
ਚੱਜ ਦੀ ਹੈ ਨਹੀਂ ਗੀ ਜਮਾ ਹਨਾ ਓਏ।
ਹਵਾ ਨਹੀਂ ਹੈਗੀ ਵਿੱਚ, ਹੋਰ ਇੱਕ ਕਰ।
ਆ ਗਿਆ ਸਵਾਦ ਓਏ, ਹੋਰ ਖੇਡ ਲਾ।
ਆ ਚੜਦੀ ਹੋਈ ਨਹੀਂ ਸਾਲੀ।
ਹੱਥ ਫੋੜ, ਹੱਥ ਵਾਲੇ ਫੋੜਦੀ।
ਅੰਤ ਲਏ ਛਡਾਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਲੋਕ ਮਹੱਲਾ ਪਹਿਲਾ।